ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਹਾਂ ਜੀ ਖਰੜ। ਸੰਗਤ ਵੱਲੋਂ ਹੇਮਕੁੰਟ ਸਾਹਿਬ ਵਾਲੀ ਸੰਗਤ ਦਾ ਜੀ ਆਇਆਂ ਕੀਤਾ ਜਾ ਰਿਹਾ ਹੈ। ਇੱਥੇ ਲੰਗਰ ਪ੍ਰਸ਼ਾਦਾ ਛਕ ਕੇ ਤਾਂ ਫਿਰ ਅੱਗੇ ਚਾਲੇ ਪੈ ਜਾਣਗੇ ਜੀ।
ਵਾਹਿਗੁਰੂ, langardiseva। ਲੈ ਲਓ। ਵਾਹਿਗੁਰੂ, ਵਾਹਿਗੁਰੂ। ਹਰਿਆਣੇ 'ਚ ਐਂਟਰ ਹੋ ਗਏ।
ਅਸੀਂ ਕਸ਼ਮੀਰ ਦੇ ਬਣਾਈਆਂ, ਬਹੁਤ ਸੋਹਣੀਆਂ।
ਹਾਂਜੀ, ਹਾਂਜੀ।
ਪਹਾੜੀਆਂ ਸੀ ਜਿਹੜੀਆਂ।
ਇਹ ਕਿੱਥੇ ਪਹੁੰਚੇ ਭਾਜੀ ਆਪਾਂ?
ਸਾਰੇ ਜਿਹੜੇ ਮੈਂ ਜਿੱਤੀ ਨਾ ਤੁਹਾਡੇ ਕੋਲੇ ਬਣਨਾ ਸਾਰੇ ਅੱਛੀ।
ਹਾਂਜੀ।
ਸਾਰੇ ਸਿਖਾਤੇ ਸਾਰੇ।
ਹਰਿਆਣੇ ਦੇ ਵਿੱਚ ਆ ਗਏ ਨਾ ਐਂਟਰ, ਹਰਿਆਣੇ 'ਚ ਐਂਟਰ ਕਰ ਗਏ ਆ। ਗੱਡੀਆਂ ਸਾਡੀਆਂ ਤੇਲ ਪਵਾ ਰਹੀਆਂ। ਤੇਲ ਪਵਾ ਰਹੀਆਂ ਗੱਡੀਆਂ ਜੀ। ਪੈਟਰੋਲ ਪੰਪ ਤੇ ਰੁਕੇ ਆ। ਹਰਪ੍ਰੀਤ ਸਿੰਘ, ਹਰਪ੍ਰੀਤ ਸਿੰਘ।
ਸੰਗਤ ਰੁਕੀ ਹੋਈ ਹੈ ਜੀ ਚਾਹ ਛਕਣ ਲਈ ਢਾਬੇ ਦੇ ਉੱਤੇ। ਥੋੜ੍ਹੀ ਰੈਸਟ ਕਰਕੇ ਚਾਹ ਛਕ ਕੇ ਤਾਂ ਫਿਰ ਅੱਗੇ ਚਾਲੇ ਪਾਈ ਜਾਣਗੇ ਜੀ।
ਹਾਂ, ਠੀਕ ਆ। ਦੂਰੋਂ ਦੇਖਣ ਦਾ।
ਉਹ ਦੋਵੇਂ ਲੜ ਪਏ ਹਨ। ਮੈਂ ਵੀ ਉਹ ਦੋਵੇਂ ਲੜ।
ਰਵਿਦਾਸ ਨਾਮ ਤੇਰੋ ਆਰਤੀ ਸਤਨਾਮ ਹੈ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ ਬਾਰ ਨ ਜਾਉ ਸੁਆਮੀ ਕਮਲਾ ਪਾਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਊਤਮ ਦੀਅਰਾ ਨਿਰਮਲ ਬਾਤੀ। ਤੂੰ ਹੀ ਹੈ ਨਿਰੰਜਨ ਸੁਆਮੀ ਕਮਲਾ ਪਾਤੀ। ਰਾਮ ਭਗਤ ਰਾਮਾਨੰਦ ਜਾਨ ਪੂਰਨ ਪਰਮਾਨੰਦ ਬਖਾਨੇ, ਮਦਨ ਮੂਰਤ ਪੈਤਾਰੇ ਗੋਬਿੰਦ ਸੀਸੈ ਸਮਾਈ। ਵਾਹਿਗੁਰੂ ਸਿਰ ਸਮਾਧ ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਵਾਹਿਗੁਰੂ ਲੇਹੁ ਆਰਤੀ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਵਾਹਿਗੁਰੂ ਠਾਢਾ ਬ੍ਰਹਮਾ ਨਿਗਮ ਵਿਚਾਰ, ਤੇਰੋ ਅਲਖ ਨ ਲਖਿਆ ਜਾਈ। ਵਾਹਿਗੁਰੂ ਤਤ ਤੇਲ ਹਰ ਹਰ ਨਾਮ ਕੀ ਆਬਾਦੀ, ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਬੂਝੈ ਬੂਝਨ ਹਾਰਾ। ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ, ਸਤਿਗੁਰ ਆਰਤੀ ਕੀਨੀ। ਵਾਹਿਗੁਰੂ ਨਿਰੰਕਾਰ।
ਵਾਹਿਗੁਰੂ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਹੇਮਕੁੰਟ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇਮਕੁੰਟ ਸਾਹਿਬ ਯਾਤਰਾ ਵਾਲੀ ਸੰਗਤ ਰਿਸ਼ੀਕੇਸ਼ ਪਹੁੰਚ ਚੁੱਕੀ ਹੈ ਜੀ। ਸੰਗਤ ਸਾਰੀ ਪਹੁੰਚ ਗਈ ਆ। ਰਾਤ ਸੰਗਤ ਨੇ ਇੱਥੇ ਵਿਸ਼ਰਾਮ ਕਰਨਾ ਜੀ। ਸਵੇਰ ਨੂੰ ਤੜਕੇ 5 ਵਜੇ ਚਾਲੇ ਪਾਏ ਜਾਣਗੇ ਇੱਥੋਂ। ਠੀਕ ਆ ਜੀ, ਠੀਕ ਆ। ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ। ਵਾਹਿਗੁਰੂ, ਮੀਂਹ ਲੱਗਾ ਜੀ। ਵਾਹਿਗੁਰੂ। ਸਰੋਵਰ ਗੁਰਦੁਆਰਾ ਸਾਹਿਬ ਦਾ।
ਨਾ ਤੂੰ ਮੇਰਾ ਇੱਕ ਬੈਗ ਫੜ ਲੈਂਦੀ ਤਾਂ। ਉਹ ਅੱਛਾ, ਆਹ ਥੱਲੇ ਫੜ, ਆਹ। ਹਾਂ,
ਸੰਗਤ ਸਾਡੀ ਆ ਰਹੀ ਆ।
ਵਾਹਿਗੁਰੂ ਵਾਹਿਗੁਰੂ। ਹੋਰ ਖਾਲਸਾ ਜੀ, ਵਾਹਿਗੁਰੂ। ਇੱਧਰ ਰਿਹਾਇਸ਼, ਸੰਗਤ ਦੇ ਲਈ ਰਿਹਾਇਸ਼ ਦਾ ਇੰਤਜ਼ਾਮ ਕੀਤਾ ਗਿਆ ਜੀ। ਵਾਹਿਗੁਰੂ।
ਇਹ ਹੈ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਅੱਜ ਇੱਥੇ ਵਿਸ਼ਰਾਮ ਕਰਾਂਗੇ ਰਾਤ, ਸਵੇਰ ਨੂੰ ਚਾਲੇ ਪਾਏ ਜਾਣਗੇ।
10:30 ਹੋ ਗਏ ਆ ਰਾਤ ਦੇ। ਦੁਕਾਨਾਂ ਵਿੱਚ ਬੰਦ ਹੋ ਗਈਆਂ ਤਾਂ ਵਿੱਚ ਖੁੱਲੀਆਂ ਥੋੜ੍ਹੀ ਥੋੜ੍ਹੀਆਂ। ਨਿਆਣੇ ਕਹਿੰਦੇ ਘੁੰਮਣਾ, ਚਲੋ ਘੁੰਮ ਲੈਣ ਥੋੜ੍ਹਾ ਜਿਹਾ। ਹਾਂ। ਦੇਖਦੇ ਆ ਇੱਥੇ। ਹਾਂ। ਇਹ ਆ ਜੀ ਰਿਸ਼ੀਕੇਸ਼ ਦਾ ਬਾਜ਼ਾਰ, ਸ਼ਹਿਰ ਦਾ ਬਾਜ਼ਾਰ ਆ ਜੀ ਇਹ। ਹਨੇਰਾ ਹੋ ਗਿਆ, 10:30 ਹੋ ਗਏ ਰਾਤ ਦੇ। ਦੁਕਾਨਾਂ ਖੁੱਲੀਆਂ ਵਿੱਚ, ਵਿੱਚ ਬੰਦ ਹੋ ਗਈਆਂ ਦੁਕਾਨਾਂ।
ਨਹੀਂ, ਉਹ ਹੈ ਨਹੀਂ, ਕਹਿੰਦੇ ਜਾਨਕੀ ਝੂਲਾ ਹੈਗਾ ਅੱਗੇ, ਉਹ ਦੇਖ ਲਓ ਕਿਤੇ।
ਉਹ ਫਿਰ ਜੱਪੂ ਚੱਲ ਜਾ, ਤੁਰ ਕੇ ਜਾਣਾ।
ਆਹ ਤਾਂ ਇੱਥੇ ਨਾਲ ਹੀ ਕਹਿੰਦਾ ਹੱਥ ਤੋਂ ਆ ਬੋਰਡ ਜੇ ਤੋਂ।
ਅੱਛਾ, ਉਹ ਜਿਹੜਾ ਜਿਹੜਾ ਅਸੀਂ ਆਏ ਸੀ ਦੇਖ ਕੇ।
ਇਹ ਸਾਡੀ ਹੇਮਕੁੰਟ ਸਾਹਿਬ ਵਾਲੀ ਸੰਗਤ ਜਾ ਰਹੀ ਹੈ ਜੀ ਜਾਨਕੀ ਝੂਲਾ ਦੇਖਣ।
ਹੈਲੋ ਗਾਇਸ, ਅਸੀਂ ਕਰ ਰਹੇ ਹਾਂ ਰਿਸ਼ੀਕੇਸ਼ ਐਕਸਪਲੋਰ।
ਇਹ ਉੱਤੇ YouTube ਤੇ ਪੈਣੀ ਹੈ।
ਜਾਨਕੀ ਝੂਲਾ ਜਾ ਰਹੇ ਅਸੀਂ ਹੁਣ। ਤੇ ਕੀ ਹੋਇਆ? ਹੁਣ ਅਸੀਂ ਜਾਨਕੀ ਝੂਲਾ ਐਕਸਪਲੋਰ ਕਰਨ ਚੱਲੇ ਆ।
ਆਹ ਹੀ ਹੈ ਜਾਨਕੀ ਝੂਲਾ, ਜਾਨਕੀ ਝੂਲਾ ਹੀ ਹੈ ਇਹ।
ਆ ਬੜੀ ਚੜਾਈ ਯਾਰ ਵਾਲੀ।
ਅੱਛਾ ਅੱਛਾ, ਲਓ ਜੀ, ਆਪਾਂ ਪਹੁੰਚ ਗਏ ਹਾਂ ਜਾਨਕੀ ਝੂਲਾ, ਜਾਨਕੀ ਝੂਲਾ।
ਹੇਮਕੁੰਟ ਸਾਹਿਬ ਚੜਾ ਜਾਣੀ।
ਜਾਨਕੀ ਸੇਤੂ।
ਉਹ ਵੀ ਦੀ ਚੜਾਈ ਹੈ। ਹਾਂ ਹਾਂ, ਸਿੱਧੀ।
ਪਹਿਲੇ ਦਿਨ ਤਾਂ ਹੈਗੀ ਆ ਉਤਰਾਈ ਚੜਾਈ ਹੈਗੀ ਆ, ਦੂਜੇ ਦਿਨ ਸਿੱਧਾ ਹੀ ਆ ਫੇ।
ਇਦਾਂ
ਇੰਨੀ ਵੀ ਸਿੱਧੀ।
ਆ ਮਤਲਬ ਇੱਕ
ਓਹੋ ਹੋ, ਬੱਲੇ ਬੱਲੇ, ਆਹ ਤਾਂ ਦਰਿਆ ਬਈ।
ਦਰਿਆ ਚ ਇੱਥੇ ਖੜੀ ਹੋ ਕੇ ਇਦਾਂ ਫੜੋ ਇਹਨੂੰ, ਇਹਨੂੰ ਫੜਿਓ ਕਿ ਇਦਾਂ ਕਰੋ ਹੋਰ ਚਾਚਾ ਕੋਈ ਨਹੀਂ, ਚਾਚੇ ਨੂੰ ਜਵਾਬ ਮੈਂ ਦਊਂਗਾ।
ਇਹ ਪਾਣੀ ਚੱਲਣ ਡਿਆ। ਨਹੀਂ, ਨਹੀਂ ਭਰਾਵਾ, ਰਹਿਣ ਪਾਣੀ ਬਹੁਤ ਹੀ ਤੇਜ਼ ਆ ਰਿਹਾ, ਹੋਰ ਪਾਣੀ ਬਹੁਤ ਤੇਜ਼ ਚੱਲਦਾ ਪਿਆ।
ਇਹਨੂੰ ਹੱਥ ਲਾ ਸਕਦੇ ਕਿ ਨਹੀਂ?
ਆਹੋ।
ਕਰੰਟ ਪੈਂਦਾ।
ਪਾਣੀ ਬਹੁਤ ਤੇਜ਼ ਚੱਲਣ ਡਿਆ।
ਹੱਥ ਲਾ ਕੇ ਤਾਰਾਂ ਲੱਗੀਆਂ।
ਉਹ ਨਹੀਂ, ਉੱਥੇ ਲੱਗਾ ਮੈਂ।
ਨਹੀਂ ਨਹੀਂ, ਇਹ ਹੈਗਾ ਜਾਨਕੀ ਝੂਲਾ।
ਜਾਨਕੀ ਝੂਲਾ, ਲਛਮਣ ਝੂਲਾ।
ਲక్ష్ਮਣ ਝੂਲਾ ਉਧਰ ਹੀ ਹੈ।
ਲਛਮਣ ਝੂਲਾ ਤਾਂ ਮਗਰ ਗਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਦੇਖ ਪੁੱਤ ਇੱਧਰ। ਅੱਛਾ, ਠੀਕ ਹੈ ਜੀ, ਠੀਕ ਹੈ, ਓਕੇ ਓਕੇ। ਕਹਿੰਦੇ ਵਿੱਚ ਦੀ ਚਲੋ ਜੀ, ਪੈਦਲ ਵਾਲਾ ਵਿੱਚ ਦੀ ਰਸਤਾ, ਇੱਧਰ ਸਕੂਟਰੀਆਂ ਵਾਲਾ ਰਸਤਾ। ਪੈਦਲ ਵਾਲਾ ਕਹਿੰਦੇ ਵਿੱਚ ਦੀ ਹੈ ਜਾਨਕੀ ਝੂਲਾ। ਇਹ ਥੱਲੇ ਵਗਦਾ ਆ ਦਰਿਆ।
ਇੱਥੇ ਦੇ ਕਿੰਨੇ ਟੋਲ ਦੇ ਪੁੱਲ ਬਣੇ ਆ।
ਇਹ ਹੈ ਜੀ ਜਾਨਕੀ ਝੂਲਾ ਦਾ ਪੁਲ, ਥੱਲੇ ਵਗਦਾ ਆ ਪਾਣੀ ਬਹੁਤ ਜ਼ੋਰ ਨਾਲ।
ਦੇਖਣ ਵਾਲਾ ਹਨਾ?
ਹਾਂਜੀ।
ਦਿਨੇ ਦੇਖਣ ਵਾਲਾ ਹੈ ਉਹ।
ਉਹ ਦਿਨੇ ਵੀ ਹੁਣ ਦਿਨੇ ਆ ਨਹੀਂ ਹੋਣਾ।
ਰਾਤ ਪਤਾ ਹੀ ਲੱਗਣਾ ਇੱਦਾਂ ਵਿੱਚ
ਬਸ ਆ ਪੁਲ ਹੀ ਆ ਇਕੱਲਾ ਕਿ ਹੋਰ ਵੀ ਹੈ ਕੋਈ ਦੇਖਣ ਨੂੰ? ਪੁਲ ਬਸ ਆਹ ਹੀ ਆ।
ਇਹ ਆ ਬਸ ਜਾਨਕੀ ਝੂਲਾ, ਇੱਕ ਝੂਲਦੇ
ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਜਾਨਕੀ ਝੂਲਾ ਦੇਖ ਲਿਆ, ਹੁਣ ਆ ਜਾਓ ਚੱਲੀਏ।
ਆ ਸਾਰੇ ਘੁੰਮੀ ਜਾਂਦੇ ਆ।
ਹੋਰ ਇਹਨਾਂ ਕਰਨ ਰਾਤ ਇਦਾਂ ਹੀ ਘੁੰਮਦੇ ਆ।
ਬੜੀ ਦੂਰ ਆ ਗਏ ਯਾਰ, ਵਾਪਸ ਵੀ ਜਾਣਾ।
ਆਹੋ ਆਹੋ।
ਸੋਈਏ ਵੀ ਜਾ ਕੇ।
ਹੋਰ ਹੋਰ ਹੋਰ।
ਸਰੋਵਰ ਇਸ਼ਨਾਨ ਕਰਨਾ।
ਮੈਂ ਕਿਹਾ ਪਤਾ ਨਹੀਂ ਕਿਹੜਾ ਜਾਨਕੀ ਝੂਲਾ ਆ ਉਹ।
ਮੈਂ ਜਾ ਕੇ ਇਸ਼ਨਾਨ ਕਰਨਾ, ਸੋਣਾ ਸਿੱਧਾ ਹੀ।
ਨਾ ਇਸ਼ਨਾਨ।